ਲੋਕ ਸਭਾ ਚੋਣਾਂ ਲਈ ਉਮੀਦਵਾਰਾਂ ਨੇ ਜ਼ੋਰ ਅਜ਼ਮਾਇਸ਼ ਸ਼ੁਰੂ ਕਰ ਦਿੱਤੀ ਹੈ, ਪਰ ਫਿਲੌਰ ਦੇ ਇੱਕ ਪਿੰਡ ਦੇ ਲੋਕਾਂ ਨੇ ਸਿਆਸੀ ਪਾਰਟੀਆਂ ਦੇ ਨਾਲ ਬਾਈਕਾਟ ਕਰ ਦਿੱਤਾ ਹੈ, ਜਿਸ ਕਾਰਨ panchayat ਦੋ ਧੜਿਆਂ 'ਚ ਵੰਡੀ ਗਈ ਹੈ।
ਜਿੱਥੇ ਇੱਕ ਪਾਸੇ ਚੋਣਾਂ ਕਾਰਨ ਸਿਆਸੀ ਆਗੂ ਜ਼ੋਰ ਅਜਮਾਇਸ਼ 'ਚ ਜੁਟੇ ਹੋਏ ਹਨ, ਉਧਰ ਦੂਜੇ ਪਾਸੇ ਕਈ ਥਾਵਾਂ ਤੇ ਉਹਨਾਂ ਦਾ ਜ਼ਬਰਦਸਤ ਵਿਰੋਧ ਸਾਹਮਣੇ ਆ ਰਿਹਾ ਹੈ। ਅਜਿਹਾ ਹੀ ਮਾਮਲਾ ਹਲਕਾ ਫਿਲੌਰ ਦੇ ਪਿੰਡ ਮੁਠੱਡਾ ਕਲਾਂ 'ਚ ਸਾਹਮਣੇ ਆਇਆ ਹੈ, ਜਿੱਥੇ sarpanch ਵੱਲੋਂ ਅਕਾਲੀ, ਭਾਜਪਾ, ਕਾਂਗਰਸ ਤੇ ਹੋਰ ਸਿਆਸੀ ਪਾਰਟੀਆਂ ਦਾ ਪਿੰਡ 'ਚ ਬਾਈਕਾਟ ਕਰਨ ਦਾ ਐਲਾਨ ਕੀਤਾ ਗਿਆ। ਉਹਨਾਂ ਫਿਰ ਕੇ ਇਸ ਬੋਰਡ ਲਗਾ ਕੇ ਵਿਰੋਧ ਜਤਾਇਆ ਅਤੇ ਕਿਹਾ ਕਿ ਕਾਲੀ ਝੰਡੀਆਂ ਨਾਲ ਸਵਾਗਤ ਕਰਾਂਗੇ। ਉਧਰ ਦੂਜੇ ਪਾਸੇ ਪੰਜ panchayat ਮੈਂਬਰਾਂ ਨੇ sarpanch ਦਾ ਵੀ ਵਿਰੋਧ ਸ਼ੁਰੂ ਕਰ ਦਿੱਤਾ ਅਤੇ ਕਿਹਾ ਕਿ ਪਿੰਡ 'ਚ ਆਉਣ ਵਾਲੇ ਹਰੇਕ party ਦੇ ਉਮੀਦਵਾਰਾਂ ਦਾ ਖੁੱਲ੍ਹ ਕੇ ਸਵਾਗਤ ਕਰਾਂਗੇ।
ਕਹਿੰਦੇ ਆ ਜੀ ਤਾਂ ਬੋਰਡ ਗਲਤ ਲਾਏ ਨਾ, ਸਾਡਾ ਉਹਨੇ ਕੋਈ ਸਾਡੇ ਨਾਲ ਸਮਝੌਤਾ ਕੀਤਾ, ਨਾ ਸਾਨੂੰ ਕੁਝ ਪੁੱਛਿਆ ਵੀ ਬੋਰਡ ਲਾਉਣ ਲੱਗੇ ਆ। ਅਸੀਂ ਵੀ ਪੰਜ ਪੰਚ ਆ, ਸਾਨੂੰ ਉਹਨੇ ਕੋਈ ਨਹੀਂ ਪੁੱਛਿਆ sarpanch ਨੇ। ਅਸੀਂ ਇਹ ਕਹਿੰਦੇ ਆ ਵੀ ਚਲੋ ਠੀਕ ਆ, ਕਾਂਗਰਸ ਆਵੇ, ਬੀਐਸਪੀ ਵਾਲੇ ਆਉਣ, ਅਕਾਲੀ ਆਉਣ, ਆਪਣੇ ਸਾਰਿਆਂ ਦਾ ਹੱਕ, ਆਮ party ਵਾਲੇ ਆਉਣ, ਜਿਹੜਾ ਵੀ ਮਰਜ਼ੀ ਆਵੇ, ਅਧਿਕਾਰ ਸਾਰਿਆਂ ਨੂੰ। ਅਸੀਂ ਜੇ ਕੋਈ ਆਊਗਾ ਸਾਡੇ leader, ਅਸੀਂ ਤਾਂ ਇਹ ਕਹਾਂਗੇ ਵੀ ਕੋਈ ਗ੍ਰਾਂਟ ਸਾਨੂੰ ਦੇ ਕੇ ਜਾਊਗਾ, ਕੋਈ ਪਿੰਡ ਦਾ ਵਿਕਾਸ ਹੋਊ। ਜੇ ਅਸੀਂ ਆਪਾਂ ਨੂੰ ਅਸੀਂ ਮੰਤਰੀਆਂ ਜੇ ਰੋਕ ਦਈਏ ਤਾਂ ਫਿਰ ਸਾਡੀ ਗ੍ਰਾਂਟ ਕੌਣ ਦੇ ਕੇ ਜਾਊ ਤੇ ਪਿੰਡ ਦਾ ਵਿਕਾਸ ਕੌਣ ਕਰੂ? ਹਾਂਜੀ।
ਇਹ ਵੀ ਜਿੱਦਾਂ ਵੀ ਪਿੰਡ ਦੇ ਵਿਕਾਸ ਹੋਣੇ ਚਾਹੀਦੇ ਆ, ਉਹ ਵਾਅਦਾ ਕਰਨ, ਉਹਦੇ ਬਾਰੇ ਕੀ ਖਿਆਲ ਆ ਤੁਹਾਡਾ?
ਨਹੀਂ, sarpanch ਸਾਹਿਬ ਉਹਨੇ ਵੀ ਜਦੋਂ ਇਲੈਕਸ਼ਨਾਂ ਤੇ ਖੜੇ ਸੀ, ਉਹਨੇ ਵੀ ਵਾਅਦੇ ਬਹੁਤ ਕੀਤੇ ਸਾਡੇ ਨਾਲ। ਉਹਨੇ ਕਿਹੜਾ ਵਾਅਦਾ ਕੋਈ ਪੂਰਾ ਕੀਤਾ? ਉਹਨੇ ਤਾਂ ਕੋਈ ਵਾਅਦਾ ਨਹੀਂ ਸਾਡੇ ਨਾਲ ਪੂਰਾ ਕੀਤਾ ਉਹਨੇ।
ਉਹਨੇ ਸਹਿਮਤੀ ਨਾਲ ਨਹੀਂ ਲਾਏ, ਸਾਨੂੰ ਪੁੱਛ ਕੇ sarpanch ਨੇ ਨਹੀਂ ਲਾਏ, ਉਹਨੇ ਆਪੇ ਲਾਏ ਆ। ਅਸੀਂ ਉਹਨਾਂ ਦੇ ਸਖਤ ਖਿਲਾਫ ਆ, ਕਿਉਂਕਿ ਅਸੀਂ ਕਿਸੇ party ਦੇ ਖਿਲਾਫ ਨਹੀਂ ਹੈਗੇ। ਸਾਰੇ ਆਪਣੇ ਚੋਣਾਂ ਤੇ ਖੜੇ ਆ, ਸਾਰੇ ਸਾਡੇ ਪਿੰਡ ਆ ਸਕਦੇ। ਸਾਰੀਆਂ ਪਾਰਟੀਆਂ ਦਾ ਅਸੀਂ ਸਵਾਗਤ ਕਰਦੇ ਆ ਜੀ। ਸਾਨੂੰ ਉਹਨੇ ਪੁੱਛਿਆ ਹੀ ਨਹੀਂ। ਅਸੀਂ ਤਾਂ ਹੁਣ 10 ਕੁ ਦਿਨ ਹੋਏ ਦੇਖੇ ਬੋਰਡ ਆ ਤੇ ਸਾਨੂੰ ਉਹਨੇ ਪੁੱਛ ਕੇ ਨਹੀਂ ਲਾਏ, ਉਹਨੇ ਬੋਰਡ ਆਪੇ ਹੀ ਲਾਏ ਆ। ਪੰਚ ਆ।
ਟੋਟਲ ਕਿੰਨੇ ਪੰਚ ਆ ਤੁਹਾਡੇ?
ਟੋਟਲ ਸਾਡੇ 9 ਪੰਚ ਆ, sarpanch ਨਾਲ 4 ਪੰਚ ਆ। ਹਾਂਜੀ, ਅਸੀਂ ਸਾਰੀਆਂ ਪਾਰਟੀਆਂ ਦਾ ਸਵਾਗਤ ਕਰਦੇ ਹਾਂ, ਕੋਈ ਵੀ ਆ ਸਕਦਾ ਹੈ।
ਪਿੰਡ ਦੇ ਵਿੱਚ। ਲੇਕਿਨ ਸਾਨੂੰ ਕਿਸੇ ਬੰਦੇ ਨੇ ਪਾੜਿਆ, ਜਿਹੜਾ ਪਾੜਿਆ ਉਹ ਆਪਣੇ ਆਪ ਮਾਫੀ ਮੰਗ ਲਵੇ ਤੇ ਪਿੰਡ ਦੇ ਵਿੱਚ ਕੋਈ ਵੀ ਪੋਲੀਟੀਕਲ party ਆ ਸਕਦੀ ਆ, ਸਾਨੂੰ ਕੋਈ ਇਤਰਾਜ਼ ਨਹੀਂ, ਲੇਕਿਨ ਸਾਨੂੰ ਪਿੰਡ ਦਾ ਵਿਕਾਸ ਚਾਹੀਦਾ।
ਪਿਛਲੇ 5 ਸਾਲ ਚ ਕਿੰਨਾ ਕੁ ਵਿਕਾਸ ਹੋਇਆ ਜੀ?
ਕੋਈ ਨਹੀਂ ਹੋਇਆ, ਕੋਈ ਨਹੀਂ ਹੋਇਆ। ਰੋਕਿਆ ਗਿਆ, ਰੋਕਿਆ ਗਿਆ।
ਫੇਰ ਤੁਸੀਂ ਤੁਹਾਡੇ ਪਿੰਡ ਨੇ ਉਹਨੂੰ sarpanch ਕਿੱਦਾਂ ਚੁਣਿਆ?
ਇਹ ਕੁਝ ਬੰਦੇ ਹੈ ਜਿਹੜੇ ਕਿ ਪੈਸੇ ਦੇ ਕੇ ਵਿਕ ਗਏ।
ਅੱਗੇ ਨਾਲ ਗ੍ਰਾਫ ਉਹਦਾ 90% ਡਾਊਨ ਹੋਇਆ।
ਅੱਗੇ ਉਹਦੇ ਨਾਲ ਕਿੰਨੇ ਪੰਚ ਸੀਗੇ?
ਅੱਗੇ ਉਹਨਾਂ ਸਾਰੀ panchayat ਸੀ।
ਸਾਰੀ panchayat ਸੀ।
ਹਾਂਜੀ, ਅੱਜ ਦਾ ਵੀ ਘੱਟ ਹੈ ਜੀ।
ਦਾ ਮਤਲਬ ਹੁੰਦਾ, ਜਿਸ ਤਰ੍ਹਾਂ sarpanch ਕਹਿ ਰਿਹਾ ਵੀ ਮੈਂ ਮੁਠੱਡਾ ਕਲਾਂ ਦੇ ਵਿੱਚ ਕੋਈ ਬਣ ਨਹੀਂ ਦੇਣਾ ਹੈਗਾ।
ਜਿਹੜੀ ਪੋਲੀਟੀਕਲ
ਇਹ ਪੋਲੀਟੀਕਲ ਗੱਲ ਜਿਹੜੀ ਹੈਗੀ ਆ, ਇਹ ਸਰ ਦੱਸਣਾ ਚਾਹੁੰਦਾ ਆ ਵੀ ਲੋਕਤੰਤਰ ਆ। ਲੋਕਤੰਤਰ ਦੇ ਵਿੱਚ ਹਰ ਇੱਕ leader ਕਹਿ ਲਾ, ਹਰ ਇੱਕ ਬੰਦੇ ਨੂੰ ਅਧਿਕਾਰ ਆ ਆਪਣਾ ਚੋਣ ਪ੍ਰਚਾਰ ਕਰਨ ਦਾ। ਅਸੀਂ ਚਾਹੇ ਬਹੁਜਨ ਸਮਾਜ party ਦੇ ਹੋਣ, ਚਾਹੇ ਕਾਂਗਰਸ ਦੇ ਹੋਣ, ਚਾਹੇ ਅਕਾਲੀ ਹੋਣ, ਜਿਹੜੀ ਮਰਜ਼ੀ party ਹੋਵੇ, ਅਸੀਂ ਕਹਿੰਦੇ ਵੀ ਸਾਡੇ ਪਿੰਡ ਵਿੱਚ ਅਸੀਂ ਉਹਨਾਂ ਦਾ ਸਵਾਗਤ ਕਰਾਂਗੇ ਸਾਰਿਆਂ ਦਾ, ਪਰ ਜੇ ਕੁਝ ਆਪਾਂ ਲੈਣਾ ਵੀ ਆ, ਸਰਕਾਰਾਂ ਕੋਲ ਲੈਣਾ, ਕਿਹੜਾ ਕਿਸੇ ਕੋਲ ਲੈਣਾ ਆ? ਇਹਦੇ ਵਿੱਚ ਸਿਰਫ ਉਸ ਬੰਦੇ ਨੂੰ ਆਪਣਾ ਫਾਇਦਾ, ਕਿਸੇ ਦਾ ਫਾਇਦਾ ਨਹੀਂ ਹੈਗਾ। ਉਹ ਲੋਕਾਂ ਨੂੰ ਗੁੰਮਰਾਹ ਕਰਕੇ, ਮੁਠੱਡਾ ਕਲਾਂ ਲੋਕਾਂ ਨੂੰ ਗੁੰਮਰਾਹ ਕਰਕੇ ਉਹਨਾਂ ਨੂੰ ਵਰਤ ਰਿਹਾ ਆ। ਲੋਕਾਂ ਨੂੰ ਮੈਂ ਅਪੀਲ ਕਰਨਾ ਚਾਹੁੰਦਾ ਆ, ਇਸ ਬੰਦੇ ਤੋਂ ਬਚੋ। ਇਹ ਬੰਦਾ ਤੁਹਾਨੂੰ ਯੂਜ਼ ਕਰਕੇ ਆਪਣਾ ਉੱਲੂ ਸਿੱਧਾ ਕਰ ਰਿਹਾ। ਜੇ ਜ਼ਮੀਨ ਦੇ ਮਾਮਲੇ 5 ਸਾਲਾਂ ਵਿੱਚ ਦੱਸੋ ਵੀ 5 ਸਾਲਾਂ ਵਿੱਚ ਇਸ ਬੰਦੇ ਨੇ ਕੀਤਾ ਕੀ ਆ? ਲੋਕਾਂ ਨੂੰ ਲਾਲਚ ਦੇ ਕੇ ਪੰਜ ਪੰਜ ਮਾਲੇ ਦਾ ਪਲਾਟ ਦੇਣਾ, ਕਿਸ ਬੰਦੇ ਨੂੰ ਪਲਾਟ ਦਿੱਤਾ ਪੰਜ ਪੰਜ ਮਾਲੇ ਦਾ? ਔਰ ਹੋਰਾਂ ਨੂੰ ਕਹਿ ਰਿਹਾ ਆ ਇਹ ਵੀ ਜਿਹੜੇ leader ਆ ਕੇ ਮੇਰੇ ਨਾਲ ਆ ਕੇ ਸਾਡੇ ਨਾਲ ਵਾਅਦੇ ਕਰਨ, ਐਦਾਂ ਕਰਨ, ਤੂੰ ਦੱਸ ਕਿੰਨੇ ਵਾਅਦੇ ਪੂਰੇ ਕੀਤੇ ਆ? ਸਰ, ਮੈਂ ਪੁੱਛਣਾ ਚਾਹੁੰਦਾ, 5 ਸਾਲਾਂ ਵਿੱਚ ਇਹ ਕਹਿੰਦਾ ਮੈਂ ਜ਼ਮੀਨ ਛੁਡਾਈ ਆ। ਜ਼ਮੀਨ ਦੇ ਮਾਮਲੇ 'ਚ ਇਹਨੇ ਇੱਥੇ ਗੋਰਖ ਧੰਦਾ ਕੀਤਾ ਪੂਰਾ, ਇਹਨੇ ਪੈਸੇ ਕਮਾਏ ਉਹਦੇ ਵਿੱਚ। ਇਸ ਬੰਦੇ ਦੇ ਪੈਰਾਂ 'ਚ ਚੱਪਲਾਂ ਪਾਈਆਂ ਜਾਂ ਨਾਈਕੀ ਦੇ ਬੂਟ ਪਾਏ ਆ ਜਿਹਨੇ, ਏਸੀ ਲੱਗੇ ਆ ਦੋ ਘਰ ਇਹਦੇ ਵਿੱਚ, ਔਰ 11 ਜੀ ਘਰ ਵਿੱਚ ਖਾਣ ਵਿੱਚ ਕਿੱਥੋਂ ਪੈਸਾ ਆਉਂਦਾ ਪੁੱਛਣ ਵਾਲਾ ਇਹਨੂੰ? ਕੋਈ ਨਹੀਂ ਪੁੱਛਦਾ, ਕੋਈ ਆਮਦਨ ਨਹੀਂ ਇਹਨੂੰ ਹੈਗੀ, ਇੱਕ ਨਿੱਕੇ ਪੈਸੇ ਦੀ ਆਮਦਨ ਨਹੀਂ ਹੈਗੀ। ਪਰ ਮੈਂ ਸਿਰਫ ਅਪੀਲ ਕਰਨਾ ਚਾਹੁੰਦਾ ਲੋਕਾਂ ਨੂੰ ਵੀ ਇਸ ਬੰਦੇ ਤੋਂ ਬਚੋ, ਇਹਨੂੰ ਸਮਝੋ ਇਹ ਕਰ ਕੀ ਰਿਹਾ ਆ। ਮੈਂ ਪਰ ਆਪਣੇ ਪਿੰਡ ਦੇ ਭੋਲੇ ਭਾਲੇ ਲੋਕਾਂ ਨੂੰ ਇਹਨੇ ਗੁੰਮਰਾਹ ਕੀਤਾ ਆ, ਗੁੰਮਰਾਹ ਕਰਕੇ ਉਹਨੂੰ ਵਰਤ ਰਿਹਾ ਆ। ਔਰ ਸਾਡੇ ਪਿੰਡ ਦੇ ਵਿੱਚ ਬੇਨਤੀ ਇਹ ਆ ਵੀ ਸਾਰੇ ਭਾਈਚਾਰਾ ਮੁਠੱਡਾ ਕਲਾਂ ਦਾ ਇੰਨਾ ਵਧੀਆ ਸੀ, ਸਾਡੇ 5-7 ਸਾਲਾਂ 'ਚ ਇਸ ਬੰਦੇ ਨੇ ਸਾਡੇ ਦਾ ਭਾਈਚਾਰਾ ਹੀ ਖਤਮ ਕਰਤਾ ਬੰਦੇ ਨੇ। ਕਦੇ ਅੱਜ ਤੱਕ ਜਾਤ ਪਾਤ ਨਹੀਂ ਕਦੇ ਹੋਈ ਸੀ, ਜੇ ਇਸ ਬੰਦੇ ਨੇ ਜਾਤ ਪਾਤ ਫੈਲਾਈ ਹੈ। ਹੁਣ ਮੈਂ ਫੇਰ ਬੇਨਤੀ ਕਰਦਾ ਵੀ ਸਾਰਿਆਂ ਨੂੰ, ਜਿਹੜੇ ਵੀ ਪੋਲੀਟੀਕਲ ਕੋਈ ਵੀ ਬੰਦਾ ਸਾਡੇ ਪਿੰਡ ਆਵੇ, ਅਸੀਂ ਉਹਦਾ ਧੰਨਵਾਦ ਕਰਾਂਗੇ, ਚਾਹੇ ਕਿਹੜੀ ਮਰਜ਼ੀ party ਹੋਵੇ। ਸਾਨੂੰ ਕੋਈ ਨਹੀਂ ਹੈਗਾ ਮਤਲਬ ਵੀ ਹਾਂ ਵੀ ਆਹ party ਆਵੇ, ਉਹ party ਆਵੇ, ਸਾਨੂੰ ਕਹਿੰਦਾ ਸਾਰੇ ਪਾਰਟੀਆਂ ਸਿਰ ਮੱਥੇ ਆ। ਬਸ ਆਏ ਤੁਹਾਡੇ ਮਾਧਿਅਮ ਆਹੀ ਗੱਲ ਮੈਂ ਪਹੁੰਚਾਉਣਾ ਚਾਹੁੰਦਾ ਸੀਗਾ। ਵਾਹਿਗੁਰੂ ਖਾਲਸਾ, ਵਾਹਿਗੁਰੂ ਫਤਿਹ।
ਗਲਤ ਹੈ, ਇਹਨੇ ਆਪਣੀ ਮਰਜ਼ੀ ਨਾਲ।
ਗਲਤ ਲਾਏ ਹੋਏ ਆ, ਹੁਣ ਸਾਰੇ ਗਲਤ ਲਾਏ ਆ। ਜੋ ਨਿੱਕੇ ਮੋਟੇ ਚਮਾਰਾਂ ਦੇ ਜੱਟਾਂ ਦੇ ਮੁੰਡੇ ਉਹਨੀ ਅੰਦਰ ਕਰਾਤੇ। ਕਹਿੰਦੇ ਨਸ਼ੇ ਖਾਂਦੇ ਆ, ਹੁਣ ਵਿਕਦੇ ਨਸ਼ੇ, ਹੁਣ ਕਿਸੇ ਬੰਦੇ ਨੂੰ ਫੜਾਉਂਦਾ ਹੀ ਨਹੀਂ। ਹੁਣ ਇੰਨੇ ਉਹਦੇ ਲਾਗੇ ਨਸ਼ੇ ਵਿਕਦੇ ਆ, ਉਹਨਾਂ ਦੇ ਬੰਦੇ ਜਿਹੜੇ ਨਾਲ ਰਲੇ ਹੋਏ ਆ ਉਹ ਵੇਚਦੇ ਆ, ਉਹਨਾਂ ਨੂੰ ਫੜਾਉਂਦਾ ਹੀ ਨਹੀਂ। ਵੇਚਦੇ ਆ, ਉਹਦੇ ਬੰਦੇ ਆ ਵੇਚਦੇ ਹੈ, ਚਮਾਰੇ ਹੀ ਆ, ਹੋਰ ਕੌਣ ਆ?
ਜੀ, ਮੇਰਾ ਨਾਮ ਸਤਨਾਮ ਲਾਲ ਸ਼ਾਮਾ, ਮੈਂਬਰ ਬਲਾਕ ਸੰਮਤੀ ਸਾਬਕਾ, ਪਿੰਡ ਮੁਠੱਡਾ ਕਲਾਂ। ਇਹਦਾ ਜੀ ਕੰਮ ਇਹ ਆ, ਕਾਲੀਆਂ ਝੰਡੀਆਂ, ਪਹਿਲਾਂ ਕਾਲੀਆਂ ਝੰਡੀਆਂ ਦਿਖਾ ਦਿੰਦਾ ਲੀਡਰਾਂ ਨੂੰ, ਬਾਅਦ ਚ ਉਹਨਾਂ ਨਾਲ ਜਾ ਕੇ ਡਿਨਰ ਵੀ ਕਰਦਾ। ਜੇ leader ਜੇ ਕਾਲੀਆਂ ਝੰਡੀਆਂ ਉਹਨਾਂ ਨੂੰ ਦਿਖਾ ਲੂੰਗਾ, ਅਸੀਂ ਵੀ ਇਹਦੇ ਕੋਲ ਪੁੱਛਣਾ ਚਾਹੁੰਦੇ ਹਾਂ ਵੀ 5 ਸਾਲ ਪਿਛਲੇ 'ਚ ਵੀ ਇਹਨੇ ਪਿੰਡ ਦਾ ਕੀ ਕੀਤਾ। ਜੇ ਐਤਕੀ 5 ਸਾਲ ਦੇ ਵਿੱਚ ਇਹਨੇ ਕੁਝ ਨਹੀਂ ਕੀਤਾ, ਅਸੀਂ ਇਹਨੂੰ panchayat ਘਰ ਅਸੀਂ ਵੀ ਇਹਨੂੰ ਕਾਲੀਆਂ ਝੰਡੀਆਂ ਨਾਲ ਸਵਾਗਤ ਕਰਾਂਗੇ। ਜਿੰਨੀ ਵਾਰ panchayat ਘਰ ਬੈਠੂਗਾ, ਕਾਲੀਆਂ ਝੰਡੀਆਂ ਨਾਲ ਸਵਾਗਤ ਹੋਊਗਾ। ਪਿਛਲਾ ਜੋ ਵੀ ਇਹਨੇ ਕੰਮ ਕੀਤਾ, ਕਹਿੰਦਾ ਨਹੀਂ ਦਿੱਤਾ। 40-45 ਲੱਖ ਰੁਪਈਆ ਪਹਿਲਾਂ ਵੀ ਪਿੰਡ ਦਾ ਆਇਆ ਆ। ਪਿੰਡ ਦਾ ਵਿਕਾਸ ਇਹਨੇ ਕੋਈ ਨਹੀਂ ਕੀਤਾ, ਜਿੰਨੇ ਪੈਸੇ ਲਾਏ ਇਹਨੇ ਆਪਣੀ ਜੇਬ 'ਚ ਪਾਏ ਆ। ਉਹ ਸਾਰੇ ਸਬੂਤ ਵੀ RTI ਦੇ ਵਿੱਚ ਤੋਂ ਸਵਾਲ ਪੁੱਛਿਆ ਸੀ ਵੀ ਜਵਾਬ ਪੁੱਛਿਆ ਸੀ ਵੀ ਤੂੰ ਜਿਹੜੇ ਪੈਸੇ ਆਏ ਆ ਪਿੰਡ ਦੇ ਵਿੱਚ ਕਿੱਥੇ ਤੇ ਕਿੱਦਾਂ ਲਾਏ ਆ। ਇਹਦਾ ਅੱਜ ਤੇ 5 ਸਾਲ ਦਾ ਇਹਨੂੰ ਜਵਾਬ ਨਹੀਂ ਦੇ ਹੋਇਆ ਕੋਈ ਇੱਥੋਂ।
ਜਿਹੜਾ 45 ਲੱਖ ਰੁਪਈਆ ਤੁਸੀਂ ਕਹਿੰਦੇ ਵੀ ਆਇਆ ਅਕਾਲੀ ਦਲ ਵੇਲੇ, ਜਿਹੜੇ ਉਸ ਵੇਲੇ ਨਾਲ ਉਹਨਾਂ ਦੇ ਪੰਚ ਸੀ, ਉਹਨਾਂ ਨੇ ਕੋਈ ਮਤੇ ਤੇ ਸਾਈਨ ਕੀਤੇ ਉਹ ਕਰੇ ਜੀ?
ਹਾਂਜੀ ਹਾਂਜੀ, ਉਹ ਪੈਂਚੇ ਉਹਦੇ ਸੀ ਜੀ, panchayat ਸਾਰੀ ਉਹਦੀ ਸੀ। RTI ਦੇ ਵਿੱਚ ਚਿੱਠੀ ਪਾਈ ਹੈ, ਦੋ ਵਾਰ ਦੋ RTI ਪਾਈਆਂ, ਉਹਦਾ ਕੋਈ ਜਵਾਬ ਨਹੀਂ ਦਿੱਤਾ ਇਹਨੇ ਜੀ।
ਜਿਹੜਾ ਇਹਦਾ ਜਵਾਬ 30 ਦਿਨ ਦੇ ਵੀ ਦੇਣਾ ਪੈਂਦਾ ਹੈ, ਉਸ ਤੋਂ ਬਾਅਦ ਉਹਨਾਂ ਤੇ ਵੀ ਕਾਰਵਾਈ, ਤੁਸੀਂ ਇਹਨਾਂ ਤੇ ਬਾਰੇ ਪੁੱਛਿਆ ਕਿਸੇ ਨੂੰ ਕਿ ਨਹੀਂ?
ਅਸੀਂ ਇਹ ਜਿੰਨੀ ਵਾਰੀ ਪੁੱਛਿਆ, ਹਰੇਕ ਵਾਰੀ ਕਹਿੰਦਾ ਸੀ ਹਾਂ ਮੈਂ ਤੁਹਾਨੂੰ ਦਿੰਨੇ ਆ, ਅਗਲੀ ਵਾਰ ਨੂੰ ਦਿੰਨਾ। ਪਹਿਲਾਂ panchayat ਅਫਸਰ ਕਹੀ ਗਿਆ ਜੀ sarpanch ਸਾਹਿਬ ਸਾਡੇ ਸਾਈਨ ਨਹੀਂ ਕਰਦੇ। ਹੁਣ ਵੀ ਜਦੋਂ ਨਵੀਂ panchayat ਚੁਣ ਕੇ ਗਈ ਆ, ਪਹਿਲੀ ਵਾਰ panchayat ਦੇ ਵਿੱਚ ਉੱਥੋਂ ਗਿਆ, ਉਹਨੂੰ ਇਹ ਪੁੱਛਿਆ ਵੀ ਤੂੰ ਪਿਛਲਾ ਹਿਸਾਬ ਕਿਤਾਬ ਤਾਂ ਕੋਈ ਦੇ ਦੇ ਸਾਨੂੰ ਜਿਹੜਾ ਤੇਰੇ ਕੋਲ ਹੈਗਾ ਪਿਛਲਾ। ਉਹ ਵੀ ਇਹਨੇ ਹੱਲੇ ਤੇ ਹੀ ਨਹੀਂ ਦਿੱਤਾ। ਹਰੇਕ ਵਾਰੀ ਦੇ ਜਵਾਬ ਅਗਲੀ ਵਾਰ ਨੂੰ ਦਿੰਦਾ, ਅਗਲੀ ਵਾਰ ਨੂੰ ਦਿੰਦਾ। ਇਹ ਮੰਗ ਕਰਦੇ ਆ ਜਿਹੜੀ ਅਸੀਂ ਇਨਕੁਆਰੀ ਜਿਹੜੀ ਪਾਈ ਆ ਉਹਦੇ ਤੇ ਵੀ ਕਾਰਵਾਈ, ਉਹਦੇ ਪੁੱਛਗਿੱਛ ਕਰਨੀ ਚਾਹੀਦੀ ਆ। ਇਹ ਤਾਂ ਜਿੰਨੀ ਝੰਡੇ ਜਿਹੜੇ ਦਿਖਾਲਦਾ ਆਪਣੀ ਵਾਹ ਵਾਹ ਕਰਨ ਲਈ ਦਿਖਾਲਦਾ ਆ, ਹੋਰ ਇਹ ਕੱਖ ਨਹੀਂ ਕਰਦਾ ਜੀ। ਉਹਦੇ ਵਿੱਚ ਇਹਨੇ ਵੀ ਦਿੱਤਾ ਪੰਜ ਪੰਜ ਮਾਲੇ ਹਰਾ ਚਾਰਾ ਦੇਣਾ ਆ, ਫਲਾਂ ਟੂਟੀਆਂ ਦੇ ਬਿੱਲ ਮਾਫ ਕਰੂੰਗਾ, ਕੁਛ ਆਹ ਕਰੂੰਗਾ, ਆਹ ਕਰੂੰਗਾ, ਪਿੰਡ ਦੇ ਕਈ ਕੰਮ ਇਹ ਕਹਿੰਦਾ ਮੈਂ ਕਰੂੰਗਾ। ਹੱਲੇ ਤੇ ਇੱਕ ਵੀ ਤੋਂ ਮਤਾ ਨਹੀਂ ਪਿਆ। ਆਂਗਣਵਾੜੀ ਸਾਡੇ ਪਿੰਡ ਦੇ ਵਿੱਚ ਦੋ ਆਂਗਣਵਾੜੀਆਂ ਦਾ 9,45,000 ਰੁਪਈਆ ਆ। ਪਿਛਲੇ 5 ਸਾਲ ਦੇ ਵਿੱਚ ਇਹਨੇ ਉਹ ਸਿਰੇ ਨਹੀਂ ਚੜਿਆ ਇਹਦੇ ਕੋਲੋਂ। ਹੋਰ ਇਹਨੇ ਕੀ ਕਰ ਲੈਣਾ ਜੀ?
ਕੋਈ ਸਚਾਈ ਨਹੀਂ ਹੈ ਇਸ ਗੱਲ ਦੇ ਵਿੱਚ। ਇਹ ਸਿਰਫ ਫੋਕੀ ਵਾਹ ਵਾਹ ਬਟੋਰਨ ਵਾਸਤੇ ਪ੍ਰੈਸ ਕਾਨਫਰੰਸ ਕੀਤੀ ਗਈ ਆ। ਜਾਂ ਤਾਂ ਸਾਬਤ ਕਰਨ ਕਿ ਕਿਹੜੇ ਐਮਐਲਏ ਜਾਂ ਐਮਪੀ ਦੇ ਨਾਲ ਅਸੀਂ ਕਿਤੇ ਬੈਠ ਕੇ ਖਾਣਾ ਖਾਧਾ, ਕੋਈ ਫੋਟੋ, ਕੋਈ ਵੀਡੀਓ ਉਹਨਾਂ ਦੇ ਕੋਲ ਹੋਵੇ। ਇਹ ਸਿਰਫ ਅਨਨੈਸੈਸਰਲੀ ਇਹ ਸਾਰਾ ਕੁਝ ਇਸ ਕਰਕੇ ਕੀਤਾ ਜਾ ਰਿਹਾ ਕਿ ਇਹ ਪਿੰਡ ਦੇ ਵਿੱਚ ਮਾਹੌਲ ਜਿਹੜਾ ਆ ਉਹ ਤਣਾਅਪੂਰਨ ਰਹੇ। ਇਹ ਪ੍ਰੈਸ ਕਾਨਫਰੰਸ ਕਰਨ ਵਾਲੇ ਉਹ ਲੋਕ ਆ ਜਿਹੜੇ ਪਿੰਡ ਦੀ ਡਿਵੈਲਪਮੈਂਟ ਵਾਸਤੇ ਜੇਕਰ ਕਦੀ ਕੋਈ ਮਤਾ ਪਾਇਆ ਜਾਂਦਾ ਤਾਂ ਇਹ ਮਤੇ ਤੇ ਸਾਈਨ ਨਹੀਂ ਕਰਦੇ ਜਾਂ panchayat ਘਰੋਂ panchayat ਦਫ਼ਤਰ ਦੇ ਵਿੱਚੋਂ ਉੱਠ ਕੇ ਚਲੇ ਜਾਂਦੇ ਆ। ਇਹ ਡਿਵੈਲਪਮੈਂਟ ਕਰਨ ਵਾਸਤੇ ਪੰਜ ਪੰਚ ਜਿਹੜੇ ਆ ਇਸ ਕਰਕੇ ਨਹੀਂ ਬਣੇ, ਇਹ ਤਾਂ ਸਿਰਫ ਅੜਿੱਕਾ ਪਾਉਣ ਵਾਸਤੇ ਵਿਰੋਧੀ ਧਿਰਾਂ ਨੇ ਲੈਂਡ ਮਾਫੀਆ ਦੇ ਇਸ਼ਾਰੇ ਤੇ ਔਰ ਮੌਜੂਦਾ ਐਮਐਲਏ ਐਮਪੀਆਂ ਦੇ ਇਸ਼ਾਰੇ ਦੇ ਉੱਤੇ ਜਿਹੜੇ ਇਹ ਪੰਚ ਜਿਹੜੇ ਆ ਕੰਮ ਕਰ ਰਹੇ ਆ। ਅਸਲ ਦੇ ਵਿੱਚ ਇਹਨਾਂ ਨੂੰ ਬਿਲਕੁਲ ਵੀ ਇਸ ਚੀਜ਼ ਦੀ ਸਮਝ ਨਹੀਂ ਹੈ ਕਿ ਅਸੀਂ ਪਿੰਡ ਦੇ ਵਿੱਚ ਪੰਚ ਬਣੇ ਆ ਜਾਂ ਅਸੀਂ ਕੋਈ ਪਿੰਡ ਦੇ ਵਿੱਚ ਡਿਵੈਲਪਮੈਂਟ ਦੇ ਕੰਮ ਜਿਹੜੇ ਹੋ ਰਹੇ ਆ ਉਹਨਾਂ ਦੇ ਵਿੱਚ ਅਸੀਂ ਹਿੱਸਾ ਲਈਏ। ਇਹ ਸਿਰਫ ਤੇ ਸਿਰਫ ਅੜਿੱਕੇ ਪਾਉਂਦੇ ਆ ਤੇ ਸਾਡੇ ਕੋਲ ਡਾਕੂਮੈਂਟ ਐਵੀਡੈਂਸ ਆ ਇਹਨਾਂ ਦੇ ਕਿ ਜਿਹੜੇ ਜਦੋਂ ਵੀ ਕੋਈ ਅਸੀਂ ਮਤਾ ਪਾਉਂਦੇ ਆ ਪਿੰਡ ਦੀ ਡਿਵੈਲਪਮੈਂਟ ਲਈ ਤੇ ਇਹ ਉਹਦੇ ਉੱਤੇ ਸਾਈਨ ਨਹੀਂ ਕਰਦੇ। ਸੋ ਇਸ ਕਰਕੇ ਇਹ ਜੋ ਕੁਝ ਵੀ ਹੋ ਰਿਹਾ, ਪਿੰਡ ਦਾ ਜਿਹੜਾ ਮਾਹੌਲ ਹੈ ਉਹ ਖਰਾਬ ਕਰਨ ਵਾਸਤੇ ਇਹ ਸ਼ਰਾਰਤੀ ਅਨਸਰ ਜਿਹੜੇ ਆਪਣੀ ਭੂਮਿਕਾ ਨਿਭਾ ਰਹੇ ਆ। ਗੋਰਖ ਧੰਦਾ ਕੋਈ ਆਦਮੀ ਸਾਬਤ ਕਰੇ। ਅਸੀਂ ਤਾਂ ਗ੍ਰਾਮ panchayat ਮੁਠੱਡਾ ਕਲਾਂ ਦੀ ਮਾਲਕੀ ਵਾਲੀ ਵਾਹੀਯੋਗ ਜ਼ਮੀਨ ਛਡਾਉਣ ਵਾਸਤੇ ਸਿਰਫ ਤੇ ਸਿਰਫ ਰਿਕਾਰਡ ਵਿੱਚੋਂ ਮੇਰਾ ਖਿਆਲ 12,000 ਰੁਪਈਆ ਸਰਕਾਰੀ ਖਾਤੇ ਚੋਂ ਲਿਆ। ਉਹਦੇ ਡਾਕੂਮੈਂਟ ਐਵੀਡੈਂਸ ਬੋਲਦੇ ਆ ਜਿਹੜਾ ਵਕੀਲ ਸਾਹਿਬ ਨੂੰ ਜਿਹੜੀ ਪੇ ਕੀਤੀ ਸੀ। ਬਾਕੀ ਦੇ 8-10 ਕੇਸ ਜਿਹੜੇ ਆ ਉਹ ਅਸੀਂ ਨਿੱਜੀ ਲੜ ਰਹੇ ਆ, ਪਿੰਡ ਦੀ ਡਿਵੈਲਪਮੈਂਟ ਵਾਸਤੇ, ਪਿੰਡ ਦੇ ਵਿਕਾਸ ਕਾਰਜਾਂ ਵਾਸਤੇ ਆਪਣੇ ਕੋਲੋਂ ਖਰਚਾ ਕਰ ਰਹੇ ਆ। ਉਹ ਸਾਡੇ ਸਾਥੀ ਅਸੀਂ ਕਿੱਥੋਂ ਲਿਆਉਂਦੇ, ਉਹ ਸਾਡਾ ਨਿੱਜੀ ਜਿਹੜਾ ਆ ਉਹ ਮੈਟਰ ਹੈਗਾ। ਇਹਦੇ ਵਿੱਚ ਗੋਰਖ ਧੰਦਾ ਕੌਣ ਕਰ ਰਿਹਾ, ਕਿੱਦਾਂ ਕਰ ਰਿਹਾ, ਜਾਂ ਤਾਂ ਕੋਈ ਸਾਬਤ ਕਰੋ ਨਾ ਕਿ ਕਿੱਥੋਂ ਲਏ। ਜੇ ਤਾਂ ਇਹਨਾਂ ਦੇ ਜਿਹੜੇ ਸਾਥੀ ਬੋਲ ਰਹੇ ਆ, ਜੇ ਇਹਨਾਂ ਨੇ ਕੋਈ ਇੱਕ ਵੀ ਰੁਪਈਆ ਦਿੱਤਾ ਪਿੰਡ ਦੀ ਡਿਵੈਲਪਮੈਂਟ ਦੇ ਨਾਂ ਤੇ ਤਾਂ ਉਹ ਦੱਸਣ ਜਿਹੜਾ ਮੈਂ ਲੈ ਕੇ ਮੁੱਕਰਿਆ ਹੋਵਾਂ।
ਤੋ ਇਸ ਕਰਕੇ ਜਿਹੜਾ ਇਹ ਸਿਰਫ ਜਿਹੜੀਆਂ ਤੱਥਾਂ ਤੋਂ ਰਹਿਤ ਜਿਹੜੀ ਖਬਰ ਆ, ਇਹਦੇ 'ਚ ਕੋਈ ਸੱਚਾਈ ਨਹੀਂ ਹੈ। ਐਵੇਂ ਅਨਨੈਸੈਸਰਲੀ ਹਾਰ ਤੋਂ ਬੁਖਲਾ ਕੇ ਇਹ ਸਾਥੀ ਜਿਹੜੇ ਆ, ਮੌਜੂਦਾ ਜਿਹੜੇ ਸਰਕਾਰਾਂ, ਜਿਹੜੇ ਐਮਐਲਏ ਐਮਪੀਆਂ ਦੇ ਖਿਲਾਫ ਇਹ ਬੋਰਡ ਲੱਗੇ ਆ, ਉਹ ਸਿਰਫ ਇਹਨਾਂ ਦੇ ਕੋਲੋਂ ਫੋਕੀ ਵਾਹ ਵਾਹ, ਉਹਨਾਂ ਦੀਆਂ ਗੁੱਡ ਬੁੱਕਸ 'ਚ ਰਹਿਣ ਵਾਸਤੇ ਇਹ ਜਿਹੜੀ ਸਾਰੀ ਪ੍ਰੈਸ ਕਾਨਫਰੰਸ ਕੀਤੀ ਗਈ। ਬੋਰਡ ਲਗਾਏ ਗਏ ਆ, ਉਹ sarpanch ਗ੍ਰਾਮ panchayat ਮੁਠੱਡਾ ਕਲਾਂ ਵੱਲੋਂ ਲਗਾਏ ਗਏ ਆ। ਇਹਦੇ ਵਿੱਚ ਕਿਸੇ ਦਾ, ਕਿਸੇ panchayat ਮੈਂਬਰ ਦਾ ਨਾਂ ਨਹੀਂ ਲਿਖਿਆ ਹੋਇਆ। ਨਾਲੇ ਮੈਂ ਸਪਸ਼ਟ ਕਰ ਦੇਣਾ ਚਾਹੁੰਦਾ, ਇਹ ਉਹ ਧੜਾ ਜਿਹੜਾ ਲੈਂਡ ਮਾਫੀਆ ਵੱਲੋਂ ਸਾਡੇ ਪਿੰਡ 'ਚ ਬਣਾਇਆ ਗਿਆ, ਜਿਨ੍ਹਾਂ ਤੋਂ ਅਸੀਂ ਜ਼ਮੀਨ ਛੁਡਾਈ ਆ panchayat ਦੀ। ਤੋ ਇਹ ਇਹਨਾਂ ਦੀ ਕੋਈ ਉਹਦੇ ਵਿੱਚ ਕਿਸੇ ਦਾ ਵੀ ਕੋਈ ਨਾਂ ਨਹੀਂ ਲਿਖਿਆ ਹੋਇਆ। ਉਹ ਅਸੀਂ sarpanch ਗ੍ਰਾਮ panchayat ਮੁਠੱਡਾ ਕਲਾਂ, ਮੈਂ ਆਪਣੀ ਵੱਲੋਂ ਲਗਾਏ ਗਏ ਆ ਔਰ ਅਸੀਂ ਡਟ ਕੇ ਵਿਰੋਧ ਕਰਾਂਗੇ ਵੀ ਉਹਨਾਂ ਲੀਡਰਾਂ ਦਾ, ਜਿਹੜੇ ਲੀਡਰਾਂ ਨੇ ਸਾਡੇ ਪਿੰਡ ਮੁਠੱਡਾ ਕਲਾਂ ਦੇ ਵਿਕਾਸ ਦੇ ਕੰਮ ਹੋਣ ਤੋਂ ਰੋਕਿਆ ਸਾਨੂੰ ਔਰ ਸਾਨੂੰ ਜਿਹੜੀ ਫਾਈਨੈਂਸ ਨਹੀਂ ਦਿੱਤਾ ਹੈਗਾ, ਸਾਨੂੰ ਗ੍ਰਾਂਟਾਂ ਨਹੀਂ ਦਿੱਤੀਆਂ ਹੈਗੀਆਂ ਪਿਛਲੇ ਸਮੇਂ ਦੌਰਾਨ। ਜੇ ਹੁਣ ਇਹ ਕਾਂਗਰਸ ਦੇ ਇਸ਼ਾਰੇ ਤੇ ਬੋਲ ਰਹੇ ਆ ਕੁਝ ਲੋਕ, ਜਿਹੜਾ ਕੁਝ ਧੜਾ ਹੈਗਾ ਆ, ਉਹਨਾਂ ਨੂੰ ਪੁੱਛਿਆ ਜਾਵੇ ਕਿ ਜਦੋਂ ਹੁਣ ਲੇਟੈਸਟ ਜਿਹੜੀ ਗ੍ਰਾਂਟ ਪਿੰਡ ਮੁਠੱਡਾ ਕਲਾਂ ਨੂੰ ਮਿਲਣੀ ਸੀ, ਜਿਹੜੀ ਮੌਜੂਦਾ ਉਸ ਵੇਲੇ ਸਮੇਂ ਦੌਰਾਨ ਐਮਪੀ ਸਾਹਿਬ ਨੇ ਦੇਣੀ ਸੀ, ਉਹ ਸਾਡੇ ਪਿੰਡ ਨੂੰ ਕਿਉਂ ਨਹੀਂ ਦਿੱਤੀ? ਤੋ ਇਸ ਤਰ੍ਹਾਂ ਦੀਆਂ ਗੱਲਾਂ ਹੈਗੀਆਂ। ਬਾਕੀ ਜਿਹੜਾ ਇਹ ਇਸ ਕਰਕੇ ਲੋਕ ਜਿਹੜੇ ਆ, ਇਹਨਾਂ ਤੋਂ ਹਾਰ ਬਰਦਾਸ਼ਤ ਨਹੀਂ ਹੋ ਰਹੀ। ਇਹ ਸਾਡੇ ਸਾਹਮਣੇ ਇਲੈਕਸ਼ਨ ਦੇ ਦਰਮਿਆਨ ਜਿਹੜੇ ਆ ਆਪੋਜੀਸ਼ਨ 'ਚ ਖੜੇ ਸੀ, ਇਹ ਹਾਰ ਗਏ ਆ। ਹੁਣ ਇਹ ਜੇ ਇਹਨਾਂ ਨੂੰ ਇਹ ਸਵਾਗਤ ਕਰਨਗੇ ਤਾਂ ਅਸੀਂ ਵਿਰੋਧ ਕਰਾਂਗੇ।
ਫਿਲੌਰ ਤੋਂ rozananews24 ਲਈ ਅਜੇ ਸਿੰਘ ਨਾਗੀ ਦੀ ਰਿਪੋਰਟ।
ਖਬਰਾਂ ਤੇ ਸੰਸਾਰ ਨਾਲ ਜੁੜੇ ਰਹਿਣ ਲਈ ਸਾਡੇ ਚੈਨਲ ਨੂੰ ਲਾਈਕ ਕਰੋ, ਸਬਸਕ੍ਰਾਈਬ ਕਰੋ ਤੇ ਬੈਲ ਆਈਕਨ ਦਬਾਉਣਾ ਨਾ ਭੁੱਲਣਾ।